ਰਾਮਕਲੀ ਮਹੱਲਾ ਪੰਜਵਾਂ। Oangkar ek dhun ਏਕੈ ਏਕੈ ਰਾਗ ਅਲਾਪੈ। ਏਕਾ ਦੇਸੀ ਏਕ ਦਿਖਾਵੈ, ਏਕੋ ਰਹਿਆ ਵਿਆਪੈ। ਏਕਾ ਸੁਰਤ ਏਕਾ ਹੀ ਸੇਵਾ, ਏਕੋ ਗੁਰ ਤੇ ਜਾਪੈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰੀ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਰਾਗ ਰਾਮਕਲੀ ਦੇ ਵਿੱਚ ਅੱਠ ਸੌ ਪਚਾਸੀ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਓਅੰਕਾਰ ਏਕ, ਏਕੈ ਓਅੰਕਾਰ ਕੇਵਲ ਇੱਕ ਪਰਮਾਤਮਾ ਵਿੱਚ, ਏਕ ਧੁਨ ਇੱਕੋ ਲਗਨ ਹਰ ਵੇਲੇ ਦੀ ਸੁਰਤ, ਏਕੈ ਰਾਗ ਇੱਕ ਪਰਮਾਤਮਾ ਦੀ ਸਿਫਤ ਸਲਾਹ ਦਾ ਰਾਗ, ਅਲਾਪੈ ਉਚਾਰਦਾ ਹੈ। ਏਕਾ ਦੇਸੀ ਸਿਰਫ ਇੱਕ ਪ੍ਰਭੂ ਦੇ ਦੇਸ਼ ਦਾ ਵਾਸੀ, ਏਕ ਦਿਖਾਵੈ ਹੋਰਨਾਂ ਨੂੰ ਵੀ ਇੱਕ ਪ੍ਰਭੂ ਦਾ ਹੀ ਦਰਸ਼ਨ ਕਰਾਉਂਦਾ ਹੈ। ਏਕੋ ਇੱਕ ਪਰਮਾਤਮਾ ਹੀ ਰਹਿਆ ਵਿਆਪੈ, ਜੋ ਹਰ ਇੱਕ ਥਾਂ ਹਰ ਇੱਕ ਸ਼ੈ ਦੇ ਵਿੱਚ ਵਸ ਰਿਹਾ ਹੈ। ਏਕਾ ਸੁਰਤ ਇੱਕ ਪ੍ਰਭੂ ਦਾ ਹੀ ਧਿਆਨ, ਸੇਵਾ ਏਕੋ, ਸੇਵਾ ਕਹਿੰਦੇ ਨੇ ਭਗਤੀ ਨੂੰ। ਏਕੋ ਗੁਰ ਤੇ ਜਾਪੈ, ਇੱਕੋ ਹੀ ਗੁਰੂ ਤੋਂ ਜਾਪੈ ਜਪਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਪ੍ਰਭੂ ਦੇ ਦਰ ਤੇ ਰਾਸ ਪਾਉਣ ਵਾਲਾ ਉਹ ਮਨੁੱਖ ਸਿਰਫ ਇੱਕ ਪਰਮਾਤਮਾ ਦੇ ਚਰਨਾਂ ਵਿੱਚ ਲਿਵ ਲਾਈ ਰੱਖਦਾ ਹੈ।
ਸਿਰਫ ਪਰਮਾਤਮਾ ਦੀ ਸਿਫਤ ਸਲਾਹ ਦਾ ਹੀ ਗੀਤ ਗਾਉਂਦਾ ਰਹਿੰਦਾ ਹੈ। ਸਿਰਫ ਪਰਮਾਤਮਾ ਦੇ ਚਰਨਾਂ ਵਿੱਚ ਟਿਕਿਆ ਰਹਿੰਦਾ ਹੈ। ਹੋਰਨਾਂ ਨੂੰ ਵੀ ਇੱਕ ਪਰਮਾਤਮਾ ਦਾ ਹੀ ਉਪਦੇਸ਼ ਕਰਦਾ ਹੈ। ਉਸ ਨਾਮ ਧਾਰੀਏ ਨੂੰ ਇੱਕ ਪਰਮਾਤਮਾ ਹੀ ਹਰ ਥਾਂ ਵਸਦਾ ਦਿਸਦਾ ਹੈ। ਉਸ ਦੀ ਸੁਰਤ ਸਿਰਫ ਪਰਮਾਤਮਾ ਵਿੱਚ ਹੀ ਲੱਗੀ ਰਹਿੰਦੀ ਹੈ। ਉਹ ਸਿਰਫ ਪ੍ਰਭੂ ਦੀ ਹੀ ਭਗਤੀ ਕਰਦਾ ਹੈ। ਗੁਰੂ ਪਾਸੋਂ ਸਿੱਖਿਆ ਲੈ ਕੇ ਉਹ ਸਿਰਫ ਪਰਮਾਤਮਾ ਦਾ ਹੀ ਨਾਮ ਜਪਦਾ ਰਹਿੰਦਾ ਹੈ। ਭਲੋ ਭਲੋ ਰੇ ਕੀਰਤਨੀਆ, ਰਾਮ ਰਮਾ ਰਾਮਾ ਗੁਣ ਗਾਓ, ਛੋਡ ਮਾਇਆ ਕੇ ਤੰਦ ਸੁਆਉ। ਰਹਾਉ। ਭਲੋ ਚੰਗਾ, ਭਲੋ ਕੀਰਤਨੀਆ ਚੰਗਾ ਕੀਰਤਨੀ, ਕੀਰਤਨ ਕਰਨ ਵਾਲਾ ਨਾਮ ਰਸੀਆ। ਰਾਮ ਰਮਾ, ਰਮਾ ਕਹਿੰਦੇ ਨੇ ਸਰਬ ਵਿਆਪਕ, ਗੁਣ ਗਾਓ ਇੱਕੋ ਹੀ ਪਰਮਾਤਮਾ ਦੇ ਗੁਣ ਗਾਉਂਦਾ ਹੈ। ਛੋੜ ਮਾਇਆ ਕੇ, ਮਾਇਆ ਦੇ ਧੰਦਿਆਂ ਨੂੰ ਛੱਡ ਕੇ, ਕੇ ਧੰਦ ਸੁਆਓ, ਸੁਆਓ ਕਹਿੰਦੇ ਨੇ ਸਵਾਰਥ ਨੂੰ, ਖੁਦਗਰਜੀ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਜਿਹੜਾ ਮਨੁੱਖ ਮਾਇਆ ਦੇ ਧੰਦੇ ਛੱਡ ਕੇ, ਮਾਇਆ ਦੀ ਗਰਜ ਛੱਡ ਕੇ ਸਰਬ ਵਿਆਪਕ ਪਰਮਾਤਮਾ ਦੇ ਗੁਣ ਗਾਉਂਦਾ ਹੈ, ਉਹੀ ਹੈ ਸਭ ਤੋਂ ਚੰਗਾ ਰਾਸ ਧਾਰੀਆ। ਪੰਚ ਬਚਿੱਤਰ ਕਰੇ ਸੰਤੋਖਾ, ਸਾਤ ਸੁਰਾਂ ਲੈ ਚਾਲੈ, ਬਾਜਾ ਮਾਨ ਤਾਣ ਤਜ ਤਾਨਾ, ਪਾਉ ਨਾ ਬੀਂਗਾ ਘਾਲੈ, ਫੇਰੀ ਫੇਰ ਨ ਹੋਵੈ ਕਬਹੀ, ਏਕ ਸ਼ਬਦ ਬੰਦ ਪਾਲੈ। ਪੰਜ ਬਚਿੱਤਰ, ਪੰਜ ਕਿਸਮ ਦੇ ਸਾਜ਼, ਕਰੇ ਸੰਤੋਖਾ। ਸੰਤੋਖਾ ਕਹਿੰਦੇ ਨੇ ਸਤ ਸੰਤੋਖ ਦਇਆ ਆਦਿ ਨੂੰ। ਸਾਤ ਸੁਰਾਂ, ਸੱਤ ਸੁਰਾਂ ਸਾ ਰੇ ਗਾ ਮਾ ਪਾ ਤਾ ਨੀ, ਇਹ ਸੱਤ ਸੁਰਾਂ ਲੈ ਚਾਲੈ।
ਲੀਨਤਾ ਵਿੱਚ। ਬਾਜਾ ਮਾਣ ਤਾਣ ਤਜ ਤਾਨਾ। ਮਾਣ ਤਾਣ ਹੰਕਾਰ, ਆਪਣੀ ਤਾਕਤ ਦਾ ਭਰੋਸਾ। ਤਜ ਤਿਆਗਦਾ ਹੈ। ਤਾਨਾ ਪਲਟਾ। ਪਾਉ ਨਾ ਵਿੰਗਾ ਘਾਲੈ, ਵਿੰਗਾ ਪੈਰ ਨਹੀਂ ਧਰਦਾ, ਮੰਦੇ ਪਾਸੇ ਨਹੀਂ ਜਾਂਦਾ। ਫੇਰੀ ਕਹਿੰਦੇ ਨੇ ਨਿਰਤਕਾਰੀ ਵੇਲੇ ਭੁਆਟਣੀ, ਫੇਰ ਜਨਮ ਮਰਨ ਦਾ ਗੇੜ ਨਾ ਹੋਵੇ ਕਬਹੀ, ਫਿਰ ਕਦੇ ਵੀ ਜਨਮ ਮਰਨ ਦਾ ਗੇੜ ਨਹੀਂ ਹੁੰਦਾ। ਏਕ ਸ਼ਬਦ ਇੱਕ ਪਰਮਾਤਮਾ ਦਾ ਬਚਨ। ਬੰਦ ਪਾਲੈ ਬੰਨ੍ਹਦਾ ਹੈ, ਪਾਲੈ ਪੱਲੇ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਪ੍ਰਭੂ ਦੇ ਦਰ ਤੇ ਰਾਸ ਧਾਰੀਆ ਸਤ ਸੰਤੋਖ ਆਦਿਕ ਗੁਣਾਂ ਨੂੰ ਪੰਜ ਕਿਸਮ ਦੇ ਸਾਜ਼ ਬਣਾਉਂਦਾ ਹੈ। ਪ੍ਰਭੂ ਚਰਨਾਂ ਵਿੱਚ ਲੀਨ ਰਹਿ ਕੇ ਦੁਨੀਆ ਦੀ ਕਿਰਤਕਾਰ ਕਰਦਾ ਹੈ। ਇਹੀ ਉਸ ਵਾਸਤੇ ਸਾਰੇ ਆਦਿਕ ਸੱਤ ਸੁਰਾਂ ਦਾ ਆਲਾਪ ਹੈ। ਉਹ ਮਨੁੱਖ ਆਪਣੀ ਤਾਕਤ ਦਾ ਭਰੋਸਾ ਤਿਆਗਦਾ ਹੈ। ਇਹੀ ਉਸ ਦਾ ਵਾਜਾ ਵਜਾਉਣਾ ਹੈ। ਉਹ ਮਨੁੱਖ ਮੰਦੇ ਪਾਸੇ ਪੈਰ ਨਹੀਂ ਧਰਦਾ। ਇਹੀ ਉਸ ਵਾਸਤੇ ਤਾਨ ਪਲਟਾ ਆਲਾਪ ਹੈ। ਉਹ ਮਨੁੱਖ ਗੁਰੂ ਦੇ ਸ਼ਬਦ ਨੂੰ ਆਪਣੇ ਪੱਲੇ ਬੰਨ੍ਹੀ ਰੱਖਦਾ ਹੈ, ਹਿਰਦੇ ਵਿੱਚ ਵਸਾਈ ਰੱਖਦਾ ਹੈ। ਇਸ ਸ਼ਬਦ ਦੀ ਬਰਕਤ ਨਾਲ ਉਸ ਨੂੰ ਕਦੇ ਜਨਮ ਮਰਨ ਦਾ ਗੇੜ ਨਹੀਂ ਹੁੰਦਾ। ਇਹੀ ਰਾਸ ਪਾਉਣ ਵੇਲੇ ਉਸ ਦਾ ਨਾਚ ਭੁਆਟਣੀ ਹੈ। ਨਾਰਦੀ ਨਰਹਰ ਜਾਣ ਹਦੂਰੇ, ਘੁੰਗਰ ਖੜਕ ਤਿਆਗ ਵਸੂਰੇ। ਨਾਰਦੀ ਨਾਰਦ ਵਾਲੀ ਨਿਰਤਕਾਰੀ, ਨਰਹਰ ਪਰਮਾਤਮਾ, ਜਾਣ ਹਦੂਰੇ ਹਦੂਰੇ ਹਾਜ਼ਰ ਨਾਜ਼ਰ ਅੰਗ ਸੰਗ, ਘੁੰਗਰ ਖੜਗ ਕੰਗੂਰਿਆਂ ਦਾ ਖੜਾਕ, ਤਿਆਗ ਛੱਡ ਕੇ ਵਸੂਰੇ ਚਿੰਤਾ ਝੋਰੇ।
ਸਹਿਜ ਆਨੰਦ ਦਿਖਾਵੈ ਭਾਵੈ, ਇਹੋ ਨਿਰਤਕਾਰੀ ਜਨਮ ਨ ਆਵੈ। ਸਹਿਜ ਆਨੰਦ, ਆਤਮਿਕ ਅਡੋਲਤਾ ਦਾ ਆਨੰਦ, ਦਿਖਾਵੈ ਆਤਮਿਕ ਅਡੋਲਤਾ ਦਾ ਸੁੱਖ ਮਾਣਦਿਆਂ ਹੋਇਆਂ ਉਹ ਦਿਖਾਉਂਦਾ ਹੈ। ਭਾਵੈ ਜਿਵੇਂ ਕੋਈ ਨਿਰਤਕਾਰੀ ਨਿਰਤ ਕਰਦੀ ਹੁੰਦੀ ਹੈ। ਇਹੋ ਨਿਰਤਕਾਰੀ ਨਿਰਤਕਾਰੀ ਨਾਚ ਮੂਰਤੀ ਪੂਜਾ ਵੇਲੇ ਨਾਚ ਜਨਮ ਨ ਆਵੈ, ਜਨਮ ਜਨਮ ਦੇ ਵਿੱਚ ਨਹੀਂ ਆਉਂਦਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਪ੍ਰਭੂ ਦੇ ਦਰ ਦਾ ਰਾਸਧਾਰੀਆ ਪਰਮਾਤਮਾ ਨੂੰ ਸਦਾ ਆਪਣੇ ਅੰਗ ਸੰਗ ਜਾਣਦਾ ਹੈ। ਇਹ ਹੈ ਉਸ ਦੇ ਵਾਸਤੇ ਨਾਰਦ ਭਗਤੀ ਵਾਲਾ ਨਾਚ। ਇਸ ਤਰ੍ਹਾਂ ਉਹ ਦੁਨੀਆ ਦੇ ਸਾਰੇ ਚਿੰਤਾ ਝੋਰੇ ਤਿਆਗ ਦਿੰਦਾ ਹੈ। ਇਹ ਹੈ ਉਸ ਲਈ ਘੁੰਗਰੂਆਂ ਦੀ ਛਣਕਾਰ। ਪ੍ਰਭੂ ਦੇ ਦਰ ਦਾ ਰਾਸਧਾਰੀਆ ਆਤਮਿਕ ਅਡੋਲਤਾ ਦਾ ਸੁੱਖ ਮਾਣਦਾ ਹੈ। ਮਨ ਉਹ ਨਿਰਤਕਾਰੀ ਦੇ ਕਲੋਲ ਵਿਖਾ ਰਿਹਾ ਹੈ। ਹੇ ਭਾਈ, ਜਿਹੜਾ ਵੀ ਮਨੁੱਖ ਇਹ ਨਿਰਤਕਾਰੀ ਕਰਦਾ ਹੈ, ਉਹ ਜਨਮ ਦੇ ਗੇੜ ਵਿੱਚ ਨਹੀਂ ਪੈਂਦਾ। ਜੇ ਕੋ ਆਪਣੇ ਠਾਕੁਰ ਭਾਵੈ, ਕੋਟ ਮਧ ਇਹੋ ਕੀਰਤਨ ਗਾਵੈ। ਜੇ ਕੋ ਜੇ ਕੋਈ ਮਨੁੱਖ ਆਪਣੇ ਠਾਕੁਰ ਭਾਵੈ, ਠਾਕੁਰ ਭਾਵੈ ਪਰਮਾਤਮਾ ਨੂੰ ਪਿਆਰਾ ਲੱਗਦਾ ਹੈ। ਕੋਟ ਮੱਧ ਕੋਈ ਕਰੋੜਾਂ ਦੇ ਵਿੱਚੋਂ ਕੋਈ ਵਿਰਲਾ ਮਨੁੱਖ ਇਹੋ ਕੀਰਤਨ ਗਾਵੈ, ਉਹ ਕੀਰਤਨ ਗਾਉਂਦਾ ਹੈ। ਸਾਧ ਸੰਗਤ ਕੀ ਜਾਵੋ ਟੇਕ, ਕਹੋ ਨਾਨਕ ਤਿਸ ਕੀਰਤਨ ਏਕ। ਸਾਧ ਸੰਗਤ ਜੇ ਕੋਈ ਗੁਰੂ ਦੀ ਸੰਗਤ ਵਿੱਚ, ਕੀ ਜਾਵੋ ਟੇਕ, ਗੁਰੂ ਦੀ ਸੰਗਤ ਨੂੰ ਆਪਣੀ ਜਾ ਕੇ ਆਪਣਾ ਸਹਾਰਾ ਬਣਾ ਲੈਂਦਾ ਹੈ। ਕਹੋ ਨਾਨਕ, ਹੇ ਨਾਨਕ ਆਖ, ਤਿਸ ਕੀਰਤਨ ਏਕ, ਕੀਰਤਨ ਗੁਰੂ ਦੀ ਸਿਫਤ ਸਲਾਹ ਦਾ ਗੀਤ। ਏਕ ਇੱਕੋ ਟੇਕ ਇੱਕੋ ਆਸਰਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਜੇ ਕਰੋੜਾਂ ਵਿੱਚੋਂ ਕੋਈ ਮਨੁੱਖ ਆਪਣੇ ਪਰਮਾਤਮਾ ਨੂੰ ਪਿਆਰਾ ਲੱਗਣ ਲੱਗ ਪੈਂਦਾ ਹੈ ਤਾਂ ਉਹ ਪ੍ਰਭੂ ਦਾ ਕੀਰਤਨ ਗਾਉਂਦਾ ਹੈ। ਹੇ ਨਾਨਕ ਆਖ, ਮੈਂ ਤਾਂ ਸਾਧ ਸੰਗਤ ਦੀ ਸ਼ਰਨੀ ਪੈਂਦਾ ਹਾਂ, ਕਿਉਂਕਿ ਸਾਧ ਸੰਗਤ ਨੂੰ ਕੀਰਤਨ ਹੀ ਜ਼ਿੰਦਗੀ ਦਾ ਇੱਕੋ ਸਹਾਰਾ ਬਣਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।